ਹੈਲੋ ਸਟੂਡੈਂਟਸ, ਆਓ ਆਪਾਂ ਹੱਲ ਕਰਦੇ ਹਾਂ 8ਵੀਂ ਜਮਾਤ ਦੀ ਪ੍ਰੈਕਟਿਸ ਸ਼ੀਟ ਨੰਬਰ 3, ਜਿਹੜੀ ਕਿ ਬਲ ਅਤੇ ਦਬਾਅ ਵਾਲੇ ਪਾਠ ਚੋਂ ਹੈ। ਇਸ ਦਾ ਪਹਿਲਾ ਪ੍ਰਸ਼ਨ ਹੈ, ਹੇਠ ਲਿਖਿਆਂ ਵਿੱਚੋਂ ਕਿਹੜਾ ਬਲ ਨਹੀਂ ਹੈ? ਪੇਸ਼ੀ, ਚੁੰਬਕੀ, ਰਸਾਇਣਿਕ, ਬਿਜਲੀ। ਤੇ ਸਹੀ ਉੱਤਰ ਹੈ ਆਪਣਾ ਤੀਸਰਾ, ਰਸਾਇਣਿਕ ਬਲ ਨਹੀਂ ਹੈ। ਦੂਸਰਾ ਪ੍ਰਸ਼ਨ, ਕਿਸੇ ਗਤੀਸ਼ੀਲ ਵਸਤੂ ਉੱਤੇ ਉਸ ਦੀ ਗਤੀ ਦੀ ਦਿਸ਼ਾ ਵਿੱਚ ਬਲ ਲਗਾਇਆ ਗਿਆ, ਵਸਤੂ ਦੀ ਗਤੀ ਤੇ ਬਲ ਦਾ ਕੀ ਪ੍ਰਭਾਵ ਹੋਵੇਗਾ? ਜਦੋਂ ਕਿਸੇ ਗਤੀਸ਼ੀਲ ਵਸਤੂ ਦੀ ਦਿਸ਼ਾ ਦੇ ਵਿੱਚ ਬਲ ਲਗਾਇਆ ਜਾਂਦਾ ਹੈ ਤੇ ਉਸ ਦੀ ਜਿਹੜੀ ਗਤੀ ਹੈ ਉਹ ਪਹਿਲਾਂ ਨਾਲੋਂ ਵੱਧ ਜਾਂਦੀ ਹੈ। ਤੇ ਆਪਣਾ ਸਹੀ ਆਪਸ਼ਨ ਆ ਜਾਏਗਾ, ਵਸਤੂ ਦੀ ਗਤੀ ਵੱਧ ਜਾਵੇਗੀ। ਤੇ ਸਹੀ ਉੱਤਰ ਹੈ ਦੂਸਰਾ। ਤੀਸਰਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸੰਪਰਕ ਬਲ ਹੈ? ਸਥਿਰ ਬਿਜਲੀ ਬਲ, ਇਹ ਅਸੰਪਰਕ ਹੈ। ਗੁਰੁਤਾਕਰਸ਼ਣ ਬਲ, ਇਹ ਵੀ ਅਸੰਪਰਕ ਹੈ। ਰਗੜ ਬਲ, ਰਗੜ ਬਲ ਸੰਪਰਕ ਬਲ ਹੈ। ਤੇ ਆਪਣਾ ਸਹੀ ਉੱਤਰ ਆ ਜਾਏਗਾ ਤੀਸਰਾ। ਚੌਥਾ ਪ੍ਰਸ਼ਨ, ਸਾਨੂੰ ਵਾਯੂਮੰਡਲੀ ਦਬਾਅ ਮਹਿਸੂਸ ਕਿਉਂ ਨਹੀਂ ਹੁੰਦਾ? ਇਸ ਦਾ ਮਾਨ ਘੱਟ ਹੁੰਦਾ ਹੈ। ਇਹ ਸਿਰਫ ਵਾਯੂਮੰਡਲ ਤੇ ਕੰਮ ਕਰਦਾ ਹੈ, ਨਾ ਕਿ ਸਾਡੇ ਤੇ। ਸਾਡੇ ਸਰੀਰ ਦਾ ਅੰਦਰੂਨੀ ਦਬਾਅ ਵਾਯੂਮੰਡਲ ਦਬਾਅ ਦੇ ਬਰਾਬਰ ਹੁੰਦਾ ਹੈ। ਇਹ ਤੀਸਰਾ ਆਪਸ਼ਨ ਸਹੀ ਹੈ ਕਿ ਜਿਹੜਾ ਆਪਣੇ ਸਰੀਰ ਦਾ ਅੰਦਰੂਨੀ ਦਬਾਅ ਹੁੰਦਾ ਹੈ, ਜਦੋਂ ਇਹ ਵਾਯੂਮੰਡਲ ਦਬਾਅ ਦੇ ਬਰਾਬਰ ਹੁੰਦਾ ਹੈ ਤੇ ਆਪਾਂ ਨੂੰ ਬਾਹਰਲੇ ਦਬਾਅ ਮਹਿਸੂਸ ਨਹੀਂ ਹੁੰਦਾ। ਬੈਰੋਮੀਟਰ ਦੁਆਰਾ ਕੀ ਮਾਪਿਆ ਜਾਂਦਾ ਹੈ? ਵਾਯੂਮੰਡਲੀ ਤਾਪਮਾਨ, ਵਾਯੂਮੰਡਲੀ ਦਬਾਅ, ਗੁਰੁਤਾਕਰਸ਼ਣ ਬਲ, ਤਰਲ ਦਾ ਦਬਾਅ। ਤੇ ਸਹੀ ਉੱਤਰ ਹੈ ਦੂਸਰਾ, ਵਾਯੂਮੰਡਲੀ ਦਬਾਅ। ਛੇਵਾਂ ਪ੍ਰਸ਼ਨ, ਕਿਸੇ ਤਰਲ ਦੁਆਰਾ ਲਗਾਇਆ ਗਿਆ ਦਬਾਅ ਡੂੰਘਾਈ ਨਾਲ ਕਿਵੇਂ ਬਦਲਦਾ ਹੈ? ਪਹਿਲਾ ਆਪਸ਼ਨ ਸਥਿਰ ਰਹਿੰਦਾ ਹੈ, ਡੂੰਘਾਈ ਨਾਲ ਵੱਧਦਾ ਹੈ, ਡੂੰਘਾਈ ਨਾਲ ਘਟਦਾ ਹੈ, ਪਹਿਲਾਂ ਵੱਧਦਾ ਹੈ ਅਤੇ ਫਿਰ ਘਟਦਾ ਹੈ। ਤੇ ਸਹੀ ਆਪਣਾ ਹੈਗਾ ਉੱਤਰ ਦੂਸਰਾ ਆਪਸ਼ਨ, ਡੂੰਘਾਈ ਦੇ ਨਾਲ ਵੱਧਦਾ ਹੈ। ਸੱਤਵਾਂ ਪ੍ਰਸ਼ਨ, ਕਿਸੇ ਫਰਸ਼ ਉੱਤੇ ਰਿੜ੍ਹਦੀ ਗੇਂਦ ਉੱਪਰ ਰਗੜ ਬਲ ਹੇਠ ਲਿਖਿਆਂ ਵਿੱਚੋਂ ਕੀ ਪ੍ਰਭਾਵ ਪਾਉਂਦਾ ਹੈ? ਆਪਸ਼ਨ ਪਹਿਲਾ ਆਕਾਰ ਵਿੱਚ ਪਰਿਵਰਤਨ, ਦੂਸਰਾ ਦਿਸ਼ਾ ਵਿੱਚ ਪਰਿਵਰਤਨ, ਤੀਸਰਾ ਚਲਦੀ ਗੇਂਦ ਵਿੱਚ ਪ੍ਰਵੇਗ, ਚੌਥਾ ਗੇਂਦ ਦੀ ਗਤੀ ਹੌਲੀ ਹੋਣਾ। ਤੇ ਸਹੀ ਉੱਤਰ ਹੈ ਆਪਣਾ ਚੌਥਾ, ਗੇਂਦ ਦੀ ਗਤੀ ਹੌਲੀ ਹੋ ਜਾਂਦੀ ਹੈ। ਕਿਸ ਕਾਰਨ? ਰਗੜ ਬਲ ਕਾਰਨ। ਪ੍ਰਸ਼ਨ ਅੱਠਵਾਂ, ਇੱਕ ਵਸਤੂ ਉੱਤੇ ਦੋ ਬਲ ਲੱਗ ਰਹੇ ਹਨ। ਜੇਕਰ ਵਸਤੂ ਦੀ ਸਥਿਤੀ, ਗਤੀ, ਆਕਾਰ ਵਿੱਚ ਕੋਈ ਪਰਿਵਰਤਨ ਨਹੀਂ ਆਉਂਦਾ ਤਾਂ ਇਸ ਦਾ ਕੀ ਭਾਵ ਹੈ? ਦੋਵੇਂ ਬਲਾਂ ਦਾ ਮਾਨ ਬਰਾਬਰ ਹੈ ਅਤੇ ਇਹ ਇੱਕ ਹੀ ਦਿਸ਼ਾ ਵਿੱਚ ਲੱਗ ਰਹੇ ਹਨ। ਨਹੀਂ, ਇਸ ਨਾਲ ਉਹਦੀ ਗਤੀ ਤੇ ਸਥਿਤੀ ਤੇ ਫਰਕ ਪਵੇਗਾ। ਦੂਸਰਾ, ਦੋਵਾਂ ਬਲਾਂ ਦਾ ਮਾਨ ਬਰਾਬਰ ਹੈ ਤੇ ਇਹ ਉਲਟ ਦਿਸ਼ਾ ਵਿੱਚ ਲੱਗ ਰਹੇ ਹਨ। ਇਸ ਕੇਸ ਦੇ ਵਿੱਚ ਉਹਦੀ ਸਥਿਤੀ, ਆਕਾਰ ਅਤੇ ਗਤੀ ਦੇ ਵਿੱਚ ਕੋਈ ਫਰਕ ਨਹੀਂ ਪਵੇਗਾ ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ।
ਬਾਕੀ ਦੋਨੇ ਆਪਸ਼ਨ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਤੀਸਰਾ ਕੀ ਹੈ? ਦੋਵੇਂ ਬਲਾਂ ਦਾ ਮਾਨ ਵੱਖ-ਵੱਖ ਹੈ, ਇਹ ਇੱਕ ਹੀ ਦਿਸ਼ਾ 'ਚ ਲੱਗ ਰਹੇ ਹਨ, ਇਹ ਵੀ ਗਲਤ ਹੈ। ਦੋਵੇਂ ਬਲਾਂ ਦਾ ਮਾਨ ਵੱਖ-ਵੱਖ ਹੈ ਤੇ ਉਲਟ ਦਿਸ਼ਾ 'ਚ ਲੱਗ ਰਹੇ ਨੇ, ਇਹ ਵੀ ਗਲਤ ਹੈ। ਪ੍ਰਸ਼ਨ ਨੌਵਾਂ, ਮੀਰਾ ਕੋਲ ਦੋ ਚਾਕੂ ਹਨ, ਇੱਕ ਤਿੱਖਾ ਅਤੇ ਦੂਜਾ ਖੁੰਢਾ। ਦੋਨਾਂ ਉੱਪਰ ਇੱਕੋ ਜਿਹਾ ਬਲ ਲਗਾਉਣ ਤੇ ਕਿਹੜਾ ਚਾਕੂ ਸਬਜ਼ੀ ਕੱਟਣ ਵੇਲੇ ਜ਼ਿਆਦਾ ਦਬਾਅ ਲਗਾਵੇਗਾ? ਦੇਖੋ, ਆਪਾਂ ਨੂੰ ਪਤਾ ਹੈ ਕਿ ਜਿਹੜਾ ਦਬਾਅ ਹੈ, ਉਹ ਜਿਹੜਾ ਖੇਤਰਫਲ ਦੇ ਉਲਟ ਅਨੁਪਾਤੀ ਹੁੰਦਾ ਹੈ। ਜਿੰਨਾ ਖੇਤਰਫਲ ਘੱਟ ਹੋਏਗਾ, ਓਨਾ ਦਬਾਅ ਜ਼ਿਆਦਾ ਲੱਗੇਗਾ। ਤੇ ਇਸ ਲਈ ਸਭ ਤੋਂ ਜ਼ਿਆਦਾ ਦਬਾਅ ਲਗਾਵੇਗਾ ਤਿੱਖਾ ਚਾਕੂ। ਤੇ ਆਪਣਾ ਸਹੀ ਉੱਤਰ ਆ ਜਾਏਗਾ ਦੂਸਰਾ, ਤਿੱਖਾ ਚਾਕੂ। 10ਵਾਂ ਪ੍ਰਸ਼ਨ, ਸਰੋਜ ਦੇ ਘਰ ਵਿੱਚ ਦੋ ਪਾਣੀ ਦੀਆਂ ਟੈਂਕੀਆਂ ਊੜਾ ਅਤੇ ਐੜਾ ਹਨ। ਟੈਂਕੀ ਊੜਾ ਨੂੰ ਵੱਧ ਉਚਾਈ ਉੱਪਰ ਰੱਖਿਆ ਗਿਆ। ਰਸੋਈ ਵਿੱਚ ਦੋ ਟੂਟੀਆਂ ਟੈਂਕ ਊੜਾ ਅਤੇ ਐੜਾ ਨਾਲ ਜੁੜੀਆਂ ਹੋਈਆਂ ਹਨ। ਕਿਸ ਟੂਟੀ ਵਿੱਚ ਪਾਣੀ ਦਾ ਵੱਧ ਦਬਾਅ ਨਾਲ ਆਵੇਗਾ? ਦੇਖੋ, ਆਪਣੇ ਕੋਲ ਜਿਹੜੀ ਟੈਂਕੀ ਸਭ ਤੋਂ ਉੱਪਰ ਹੈ, ਊੜਾ ਟੈਂਕੀ ਹੈ ਉੱਪਰ ਹੈ, ਐੜਾ ਟੈਂਕੀ ਨੀਚੇ ਹੈ। ਇਸ ਕਰਕੇ ਜਿਹੜਾ ਊੜਾ ਟੈਂਕੀ ਤੋਂ ਜਿਹੜੀ ਪਾਈਪ ਆਏਗੀ, ਉਹਦੇ ਵਿੱਚੋਂ ਜਿਹੜਾ ਪਾਣੀ ਹੈ ਉਹ ਵੱਧ ਦਬਾਅ ਨਾਲ ਆਏਗਾ। ਤੇ ਆਪਣਾ ਉੱਤਰ ਆ ਜਾਏਗਾ ਪਹਿਲਾ, ਟੈਂਕ ਊੜਾ ਨਾਲ ਜੁੜੀ ਹੋਈ ਟੂਟੀ ਦੇ ਵਿੱਚ ਜਿਹੜਾ ਪਾਣੀ ਹੈ ਵੱਧ ਦਬਾਅ ਨਾਲ ਆਵੇਗਾ। 11ਵਾਂ ਪ੍ਰਸ਼ਨ, ਬਲ ਦੀ SI ਇਕਾਈ ਕੀ ਹੈ? ਨਿਊਟਨ, ਜੂਲ, ਪਾਸਕਲ, ਐਂਪੀਅਰ। ਤੇ ਸਹੀ ਉੱਤਰ ਹੈ ਆਪਣੇ ਕੋਲ ਪਹਿਲਾ, ਨਿਊਟਨ। ਜਿਹੜੀ ਨਿਊਟਨ ਹੈ, ਇਹ ਬਲ ਦੀ SI ਇਕਾਈ ਹੈ। 12ਵਾਂ, ਨਿਸ਼ਾ ਇਸ ਗੱਲ ਤੋਂ ਹੈਰਾਨ ਹੈ ਕਿ ਜਦੋਂ ਪਾਣੀ ਵਿੱਚ ਡੁੱਬੇ ਡਰਾਪਰ ਦੇ ਰਬੜ ਬਲਬ ਨੂੰ ਦਬਾ ਕੇ ਛੱਡਿਆ ਜਾਂਦਾ ਹੈ ਤਾਂ ਡਰਾਪਰ ਵਿੱਚ ਪਾਣੀ ਭਰ ਜਾਂਦਾ ਹੈ। ਇਸ ਦਾ ਕੀ ਕਾਰਨ ਹੈ? ਗੁਰੂਤਾਕਰਸ਼ਣ ਬਲ, ਵਾਯੂਮੰਡਲੀ ਦਬਾਅ, ਰਬੜ ਬਲਬ ਦਾ ਆਕਾਰ, ਪਾਣੀ ਦਾ ਦਬਾਅ। ਤੇ ਆਪਣਾ ਸਹੀ ਉੱਤਰ ਹੈ ਦੂਸਰਾ, ਵਾਯੂਮੰਡਲੀ ਦਬਾਅ ਦੇ ਕਾਰਨ ਜਿਹੜਾ ਡਰਾਪਰ ਹੈ ਉਹਦੇ ਵਿੱਚ ਪਾਣੀ ਭਰ ਜਾਂਦਾ ਹੈ। 13ਵਾਂ ਪ੍ਰਸ਼ਨ, ਨਰੇਸ਼ ਇਸ ਗੱਲ ਤੋਂ ਹੈਰਾਨ ਹੈ ਕਿ ਜਦੋਂ ਵੀ ਕਿਸੇ ਵਸਤੂ ਨੂੰ ਉੱਪਰ ਸੁੱਟਿਆ ਜਾਂਦਾ ਹੈ ਤਾਂ ਉਹ ਵਾਪਸ ਥੱਲੇ ਆਉਂਦੀ ਹੈ। ਅਜਿਹਾ ਕਿਸ ਬਲ ਦੇ ਕਾਰਨ ਹੁੰਦਾ ਹੈ? ਚੁੰਬਕੀ ਬਲ ਕਾਰਨ, ਸਥਿਰ ਬਿਜਲਈ ਬਲ ਕਾਰਨ, ਵਾਯੂਮੰਡਲੀ ਤੇ ਗੁਰੂਤਾਕਰਸ਼ਣ। ਸਹੀ ਉੱਤਰ ਹੈ ਆਪਣਾ ਚੌਥਾ, ਗੁਰੂਤਾਕਰਸ਼ਣ ਬਲ ਦੇ ਕਾਰਨ। ਜਦੋਂ ਵੀ ਕਿਸੇ ਵਸਤੂ ਨੂੰ ਆਪਾਂ ਉੱਪਰ ਨੂੰ ਸੁੱਟਦੇ ਹਾਂ ਤੇ ਧਰਤੀ ਗੁਰੂਤਾਕਰਸ਼ਣ ਬਲ ਦੇ ਕਾਰਨ ਉਹਨੂੰ ਨੀਚੇ ਵੱਲ ਖਿੱਚ ਲੈਂਦੀ ਹੈ। ਪ੍ਰਸ਼ਨ 14ਵਾਂ, ਦਬਾਅ ਕਿਸ ਦੇ ਬਰਾਬਰ ਹੁੰਦਾ ਹੈ? ਜਿਹੜਾ ਦਬਾਅ ਹੈ, ਇਹ ਬਲ ਬਟਾ ਖੇਤਰਫਲ ਦੇ ਬਰਾਬਰ ਹੁੰਦਾ ਹੈ। ਤੇ ਇਹ ਪਹਿਲੀ ਆਪਸ਼ਨ ਹੈ ਕਿ ਬਲ ਗੁਣਾ ਖੇਤਰਫਲ, ਇਹ ਗਲਤ ਹੈ। ਬਲ ਬਟਾ ਖੇਤਰਫਲ ਦੂਸਰਾ ਸਹੀ ਹੈ। ਤੇ ਆਪਣਾ ਸਹੀ ਆਪਸ਼ਨ ਆ ਜਾਏਗਾ ਦੂਸਰਾ, ਬਲ ਬਟਾ ਖੇਤਰਫਲ। 15ਵਾਂ ਪ੍ਰਸ਼ਨ, ਗੋਪਾਲ ਪਾਣੀ ਦੀ ਪਾਈਪ ਰਾਹੀਂ ਆਪਣੇ ਪੌਦਿਆਂ ਨੂੰ ਪਾਣੀ ਦੇ ਰਿਹਾ ਸੀ। ਉਸ ਨੇ ਦੇਖਿਆ ਕਿ ਪਾਈਪ ਵਿੱਚ ਛੋਟੇ-ਛੋਟੇ ਸੁਰਾਖ ਹੋ ਗਏ ਹਨ, ਜਿਨ੍ਹਾਂ ਵਿੱਚੋਂ ਪਾਣੀ ਇੱਕ ਫੁਆਰੇ ਦੀ ਤਰ੍ਹਾਂ ਵਹਿ ਰਿਹਾ ਹੈ। ਅਜਿਹਾ ਕਿਉਂ? ਪਹਿਲਾ ਆਪਸ਼ਨ ਹੈ, ਦਰਵ ਬਰਤਨ ਦੇ ਤਲੇ ਉੱਪਰ ਦਬਾਅ ਪਾਉਂਦੇ ਹਨ, ਦਰਵ ਬਰਤਨ ਦੀਆਂ ਦੀਵਾਰਾਂ ਉੱਪਰ ਦਬਾਅ ਪਾਉਂਦੇ ਹਨ, ਵਾਯੂਮੰਡਲੀ ਦਬਾਅ ਪਾਣੀ ਦੇ ਦਬਾਅ ਨਾਲੋਂ ਵੱਧ ਹੈ, ਗੁਰੂਤਾਕਰਸ਼ਣ ਬਲ ਪਾਣੀ ਦੇ ਦਬਾਅ ਨਾਲੋਂ ਵੱਧ ਹੈ। ਤੇ ਸਹੀ ਆਪਸ਼ਨ ਹੈ ਆਪਣੇ ਕੋਲ ਦੂਸਰਾ, ਦਰਵ ਬਰਤਨ ਦੀਆਂ ਦੀਵਾਰਾਂ ਉੱਪਰ ਦਬਾਅ ਪਾਉਂਦੇ ਹਨ। ਇਹ ਸੀ ਬੇਟੇ ਆਪਣੇ ਅੱਜ ਦੇ MCQ।